ਆਹ ਚੀਜ਼ ਆ ਬਈ, ਗੁੰਜਾਇਸ਼ ਆ ਜਿਹੜੀ ਹਨਾ। ਬਾਕੀ ਤਾਂ ਹੁਣ ਗਰਮੀ ਕਰਕੇ ਬੱਕਰੀਆਂ ਬਾਈ ਕਹਿੰਦਾ ਬਾਹਲੀਆਂ ਆਉਂਦੀਆਂ, ਘਟ ਜਾਂਦਾ ਬੱਕਰਾ, ਪਰ ਹਜੇ ਵੀ ਆਹ ਦੇਖੋ ਇਧਰੋਂ ਦਿਖਾਈ ਬਾਈ।
ਹਾਂ, ਹਾਂਜੀ ਹਾਂਜੀ। ਹਾਂ, ਬਾਕੀ ਆਹ ਦੇਖੋ ਜੀ।
ਤੇ ਬਾਈ ਹੁਣ ਜਿਵੇਂ ਕਿਸੇ ਭਰਾ ਨੇ ਬੱਕਰੀ ਕ੍ਰਾਸ ਕਰਾਉਣੀ ਆ ਤੁਹਾਡੇ ਤੋਂ, ਮੰਨ ਲਓ ਨੇੜੇ ਤੇੜੇ ਵਾਲਾ ਜਾਂ ਕੋਈ ਦੂਰੋਂ ਵੀਡੀਓ ਦੇਖ ਕੇ ਆਉਂਦਾ, ਬੱਕਰਾ ਛੱਡ ਦੇਣਾ ਬਾਈ?
ਹਾਂਜੀ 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 ਹਾਂਜੀ।
ਹਾਂਜੀ ਦੋਸਤੋ, ਜਿੰਨੇ ਵੀ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਆ ਬਾਈ, ਤੁਹਾਡੇ ਲਈ ਅੱਜ ਲੈ ਕੇ ਆਏ ਆ ਬਹੁਤ ਹੀ ਸ਼ਾਨਦਾਰ ਬੀਟਲ ਬੱਕਰਾ, ਜਿਹੜਾ ਕਿ ਬਹੁਤ ਹੀ ਰੇਅਰ ਕਲਰ ਦੇ ਵਿੱਚ ਹੈਗਾ, ਮੱਖੀ ਚੀਨੇ ਰੰਗ ਦੇ ਵਿੱਚ ਆ। ਆਪਾਂ ਕਾਲੇ ਲੋਹੇ ਡੱਬੇ ਬੱਕਰੇ ਦਾ ਬਹੁਤ ਦੇਖੇ ਹੈਗਾ ਪੰਜਾਬ ਦੇ ਵਿੱਚ, ਪਰ ਜਿਹੜਾ ਆਹ ਕਲਰ ਹੈਗਾ ਇਹਦਾ ਜ਼ਿਆਦਾ ਸ਼ੌਂਕ ਆ ਬਾਈ ਪਾਕਿਸਤਾਨ ਦੇ ਵਿੱਚ ਜਾਂ ਰਾਜਸਥਾਨ ਵਾਲੇ ਭਰਾ ਵੀ ਇਹ ਕਲਰ ਨੂੰ ਬਹੁਤ ਪਸੰਦ ਕਰਦੇ ਆ ਤੇ ਇਸ ਕਲਰ ਦੇ ਬੱਚੇ ਬਹੁਤ ਵਧੀਆ ਰੇਟਾਂ 'ਚ ਵਿਕਦੇ ਆ ਤੇ ਬਹੁਤ ਹੀ ਘੱਟ ਭਰਾਵਾਂ ਕੋਲ ਇਹ ਰੰਗ ਹੈਗਾ। ਤੇ ਇਹ ਬੱਕਰਾ ਹੈਗਾ ਜਿਹੜਾ, ਇਹ ਆਪਣੇ ਗੰਗਾ ਨਗਰ ਜਿਹੜਾ ਕਪਾਰ ਮੇਲਾ ਹੋਇਆ ਸੀਗਾ, ਉਸ ਮੇਲੇ ਦੇ ਵਿੱਚ ਦੋ ਦੰਦ ਦੇ ਵਿੱਚ ਫਸਟ ਪੋਜੀਸ਼ਨ ਆਈ ਹੈ ਬੱਕਰੇ ਦੀ। ਚੈਂਪੀਅਨ ਬੱਕਰਾ ਬਈ ਜਿਹੜਾ ਤੁਹਾਨੂੰ ਅੱਜ ਦਿਖਾਉਣ ਜਾ ਰਹੇ ਆ। ਤੇ ਬਾਈ ਆਪਣੇ ਨਾਲ ਖੜਾ ਜਿਹੜਾ ਬੱਕਰੇ ਦਾ ਮਾਲਕ ਆ, ਜੋ ਗੱਲਬਾਤ ਕਰਾਉਣੇ ਆ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਠੀਕ ਠਾਕ ਹੋ ਬਾਈ?
ਹਾਂਜੀ।
ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿੱਥੇ ਖੜੇ ਆ ਇਹ ਦੱਸ ਦਿਓ ਬਾਈ। ਨੇੜੇ ਆ ਜੀ ਮਾੜਾ ਜਿਹਾ।
ਮੇਰਾ ਨਾਮ ਅਮਨਦੀਪ ਹੈ ਜੀ, ਪਿੰਡ ਗੋਬਿੰਦਗੜ੍ਹ ਹੈ ਜੀ, ਜ਼ਿਲ੍ਹਾ ਫਾਜ਼ਿਲਕਾ ਪੈਂਦਾ, ਤਹਿਸੀਲ ਅਬੋਹਰ ਲੱਗਦੀ ਹੈ ਜੀ।
ਹਾਂਜੀ ਜੀ, ਠੀਕ ਹੈ ਬਾਈ।
ਹਾਂਜੀ।
ਤੇ ਕਿੰਨੇ ਟਾਈਮ ਤੋਂ ਸ਼ੌਂਕ ਆ ਆਪਾਂ ਨੂੰ ਬੱਕਰੀਆਂ ਦਾ ਬਾਈ?
ਆਪਾਂ ਨੂੰ 4 ਸਾਲ ਹੋ ਗਏ ਜੀ ਇਸ ਸ਼ੌਂਕ ਨੂੰ ਜੀ।
4 ਸਾਲ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ। ਕਿੱਥੋਂ ਪਿਆ ਸੀ ਸ਼ੌਂਕ ਬਾਈ, ਕਿਹਨੂੰ ਦੇਖ ਕੇ?
ਬਸ ਆ ਵੀਡੀਓ ਵੇਖ ਕੇ ਜੀ, ਫਾਰਮਾਂ 'ਤੇ ਜਾ ਜਾ ਕੇ ਜੀ ਵੇਖ ਕੇ ਫਿਰ ਸ਼ੌਂਕ ਪਿਆ ਜੀ ਆਪਾਂ ਨੂੰ।
ਹੂੰ, ਅੱਛਾ ਬਾਈ।
ਫਿਰ ਆਪਾਂ ਜਾਨਵਰ ਤੇ ਲਿਆਂਦੇ ਜੀ। ਇਸ
ਪਹਿਲੀ ਵਾਰ ਕਿਹੜਾ ਜਾਨਵਰ ਲਿਆਏ ਸੀ ਘਰੇ ਆਪਦੇ ਬੱਕਰੀ?
ਪਹਿਲੀ ਵਾਰੀ ਜੀ ਆਪਾਂ ਉੱਥੋਂ ਮਲੂਕਪੁਰ ਤੋਂ ਬੱਕਰੀ ਲੈ ਕੇ ਆਏ ਸੀਗੇ ਇੱਕ, ਇੱਕ ਤੋਂ ਫਿਰ ਇਹ ਦੋ ਹੋ ਗਏ, ਤਿੰਨ ਹੋ ਗਏ, ਫਿਰ ਐਂ ਸ਼ੌਂਕ ਪੈ ਗਿਆ ਜੀ ਫਿਰ ਆਪਾਂ ਨੂੰ, ਫਿਰ ਉਹ ਹਿਸਾਬ ਨਾਲ ਕੰਮ ਵਧਾ ਲਿਆ ਜੀ ਇਹ।
ਹੂੰ, ਅੱਛਾ ਬਾਈ। ਤੇ ਰੱਖਦੇ ਘਰੇ ਹੋ ਬਾਈ, ਬਾਹਰ ਨਹੀਂ ਲੈ ਲੂਗੇ ਜਾਂਦੇ ਚਾਰਨ?
ਹਾਂਜੀ, ਘਰ ਰੱਖਦੇ ਹਾਂ ਜੀ। ਨਹੀਂ, ਬਾਹਰ ਨਹੀਂ ਜੀ।
ਵੈਸੇ ਕੀ ਕੰਮ ਕਰਦੇ ਆਪਾਂ?
ਮੇਰਾ ਕੰਮ ਚਣਾਈ ਦਾ ਜੀ। ਠੀਕ, ਹਾਂਜੀ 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 ਹਾਂਜੀ
ਅੱਛਾ, ਠੇਕੇਦਾਰ ਆ ਬਾਈ ਚਨਾਈ ਦਾ। ਤੇ ਬਾਕੀ ਵਧੀਆ ਸ਼ੌਂਕ ਆ ਬਾਈ ਦਾ ਹਨਾ।
ਹਾਂਜੀ।
ਤੇ ਆ ਬਾਈ ਦੇਖ ਲਓ, ਫਸਟ ਪੋਜੀਸ਼ਨ ਵਾਲਾ ਲੱਗੇ, ਆਪਾਂ ਚਲੋ ਲਾ ਦਿੰਨੇ ਆ, ਚੰਗੀ ਤਰ੍ਹਾਂ ਸ਼ੋਅ ਹੋ ਜਾਊਗਾ ਜਾਨਵਰ। ਰੰਗ ਦੇਖੋ ਬਾਈ ਹਨਾ, ਬਹੁਤ ਘੈਂਟ ਆ। ਤੇ ਹੁਣ ਬਾਈ ਆਪਣੇ ਇਸ ਬੱਕਰੇ ਬਾਰੇ ਦੱਸਿਓ ਹਨਾ, ਇਹ ਕਿੱਥੋਂ ਲਿਆਂਦਾ ਸੀ, ਕਿਹੜੇ ਬੱਕਰੇ ਦਾ ਬੱਚਾ ਬਾਈ ਇਹ ਤੇ ਕਿੰਨੀ ਇਹਦੀ ਉਮਰ ਹੋ ਗਈ ਆ ਹੁਣ?
ਇਹ ਬਾਈ ਜੀ ਅਬੋਹਰ ਤੋਂ ਲੈ ਕੇ ਆਂਦਾ ਜਗਦੀਸ਼ ਭਲਵਾਨ ਕੋਲੋਂ ਜੀ।
ਹਾਂਜੀ,
ਇਹ ਕਾਲੂ ਦਾ ਬੱਚਾ ਹੈ ਜੀ, ਉਹਨਾਂ ਕੋਲ ਕਾਲਾ ਬੱਕਰਾ ਜੀ, ਉਹਦੇ ਘਰ ਦਾ ਬੱਚਾ ਹੈ ਜੀ ਇਹ।
ਠੀਕ ਆ ਬਾਈ।
ਹਾਂਜੀ। ਇਹਦੀ ਜਿਹੜੀ ਮਾਂ ਸੀਗੀ ਉਹ ਵੀ ਇਹਦੇ ਨਾਲ ਦੀ ਸੀਗੀ, ਮੱਖੀ ਚੀਨੀ ਜੀ।
ਅੱਛਾ ਬਾਈ, ਮਾਂ ਇਹਦੀ ਮੱਖੀ ਚੀਨੀ ਸੀ, ਪਿਓ ਕਾਲੇ ਰੰਗ ਦਾ ਸੀਗਾ।
ਹਾਂਜੀ ਹਾਂਜੀ ਹਾਂਜੀ। ਪਿਓ ਕਾਲਾ ਸੀ। ਹਾਂਜੀ।
ਪਿਓ ਬਾਈ ਕਿਹੋ ਜਿਹਾ ਸੀ, ਹਾਈਟ ਹੁਈਟ ਕਿੰਨੀ ਕੁ ਪਿਓ ਦੀ ਹੈਗਾ ਹੁਣ?
ਪਿਓ ਦੀ ਹਾਂਜੀ 48 ਪਲੱਸ ਹਾਈਟ ਹੈ ਜੀ ਉਹਦੀ।
ਅੱਛਾ ਬਾਈ।
ਹਾਂਜੀ।
ਤੇ ਇਹ ਹੁਣ ਕੀ ਹਾਈਟ ਤੇ ਹੈਗਾ ਜੀ?
ਇਹ 45 ਹੋ ਗਏ ਜੀ। ਹਾਂਜੀ ਹਾਂਜੀ।
45 ਇੰਚ। ਤੇ ਦੰਦਾਂ ਤੋਂ ਜੀ?
ਦੰਦਾਂ ਛੇ ਦੰਦ ਹੁਣ ਲਾਏ ਜੀ ਇਹਨੇ।
ਅੱਛਾ ਬਾਈ, ਛੱਡ ਦਿਓ ਕੰਨ, ਛੱਡ ਦਿਓ ਬਾਈ।
ਹਾਂ।
6 ਦੰਦ ਬਾਈ ਬੱਕਰਾ ਹੋਇਆ ਇਹ।
ਹਾਂਜੀ ਹਾਂਜੀ
ਤੇ ਫਿਰ ਬਾਈ ਜਦੋਂ ਮੇਲੇ 'ਚ ਲੈ ਕੇ ਗਏ ਸੀ ਤੁਸੀਂ ਗੰਗਾ ਨਗਰ, ਉਦੋਂ ਕਿਵੇਂ ਸੋਚਿਆ ਵੀ ਮੇਲੇ 'ਚ ਲੈ ਕੇ ਚੱਲੀਏ, ਕਿਉਂਕਿ ਤੁਹਾਡਾ ਤਾਂ ਨਵਾਂ ਕੰਮ ਸੀ ਹਨਾ?
ਹਾਂਜੀ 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 ਹਾਂਜੀ।
ਮੇਲੇ ਕਹਿੰਦੇ ਹੁੰਦੇ ਵੀ ਵੱਡੇ ਪੁਰਾਣੇ ਬੰਦੇ ਲੜਦੇ ਆ, ਤੁਸੀਂ ਕਿਵੇਂ ਸੋਚਿਆ?
ਉਹ ਬਸ ਉਹ ਬੇਲੀ ਮਿੱਤਰਾਂ ਦੀ ਹੱਲਾਸ਼ੇਰੀ ਨਾਲ ਜਾਨਵਰ ਸੋਹਣਾ ਸੀ, ਸਾਰੇ ਮੈਨੂੰ ਕਹਿੰਦੇ ਸੀ ਵੀ ਤੇਰੇ ਕੋਲ ਜਾਨਵਰ ਵਧੀਆ ਹੈਗਾ, ਤੂੰ ਸ਼ੋਅ 'ਚ ਪਾ ਤੇ ਜੇ ਮੇਲਿਆਂ 'ਚ ਉਤਰੋਂ ਫਿਰ ਤੁਹਾਨੂੰ ਪਤਾ ਲੱਗੂਗਾ ਬਰੀਡ ਅਸਲ ਕੀ ਚੀਜ਼ ਹੁੰਦੀ ਹੈ।
ਅੱਛਾ,
ਫਿਰ ਉੱਥੋਂ ਆਪਾਂ ਨੂੰ ਪਤਾ ਲੱਗਿਆ ਜਦੋਂ ਮੇਲਿਆਂ ਦੇ ਵਿੱਚ ਜਾਨਵਰ ਪਾਇਆ ਵੀ ਕੋਈ ਚੀਜ਼ ਹੈਗੀ ਹੈ ਜੀ, ਤਾਂ ਜੀ।
ਹਾਂਜੀ ਹਾਂਜੀ। ਅੱਛਾ, ਠੀਕ ਹੈ ਬਾਈ।
ਕਿੰਨੇ ਬੱਕਰਿਆਂ ਦੇ ਵਿੱਚੋਂ ਫਸਟ ਪੋਜੀਸ਼ਨ ਆਈ ਸੀ ਇਹਦੀ?
ਇਹ ਸੀਗੇ ਜੀ 10 ਬੱਕਰੇ ਸੀਗੇ ਜੀ।
10 ਬੱਕਰਿਆਂ ਚੋਂ।
ਹਾਂਜੀ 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 ਹਾਂਜੀ, ਚੋਟੀ ਚੋਟੀ ਦੇ ਸੀਗੇ ਜੀ।
ਬੱਕਰੇ ਵੀ ਚੋਟੀ ਦੇ ਹੋਣਗੇ ਫਿਰ, ਹਨਾ? ਜਦੋਂ ਬਈ ਜੱਜਾਂ ਨੇ ਫਿਰ ਇਹਨੂੰ ਕੱਢਿਆ ਸੀਗਾ ਫਸਟ ਪੋਜੀਸ਼ਨ ਤੇ, ਕੀ ਕਿਹਾ ਤੁਹਾਨੂੰ, ਕੀ ਕੁਆਲਟੀਆਂ ਦੱਸੀਆਂ ਸੀ ਇਹਦੇ 'ਚ ਵਧੀਆ ਲੱਗਿਆ ਉਹਨਾਂ ਨੂੰ?
ਹਾਂਜੀ ਹਾਂਜੀ। ਪਹਿਲੀ ਗੱਲ ਤਾਂ ਉਹਨਾਂ ਨੇ ਇਹਦਾ ਹੱਡ ਗੋਡਾ ਵੇਖਿਆ ਜੀ, ਇਹਦਾ ਹੱਡ ਗੋਡਾ ਵੇਖੋ ਜੀ, ਬਾਕੀ ਇਹਦਾ ਸਿੰਗ ਵੇਖ ਲਓ ਜੀ, ਕੰਨ ਵੇਖੋ ਜੀ, ਕੰਨ ਇਹਦਾ 8 ਇੰਚ ਚੌੜਾ ਜੀ, ਚਾੜੀ ਬਹੁਤ ਹੈ ਜੀ।
ਹੂੰ। ਹਾਂਜੀ ਹਾਂਜੀ। ਹਾਂ, ਚੜਾਈ ਬਹੁਤ ਆ ਕੰਨਾਂ ਦੀ।
ਹੈਂ ਜੀ।
ਬਾਕੀ ਬਾਈ ਜਿਹੜੀ ਮੇਨ ਗੱਲ ਹੁੰਦੀ ਆ ਹਨਾ, ਵੀ ਜਿਹੜਾ ਬੱਕਰੇ ਕਈ ਜ਼ਿਆਦਾ ਹਾਈਟ ਕਰ ਜਾਂਦੇ ਆ ਪਰ ਫਰੇਮ ਨਹੀਂ ਉਹਨਾਂ ਦਾ ਵਧੀਆ ਹੁੰਦਾ।
ਹਾਂਜੀ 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 ਹਾਂਜੀ।
ਇਹਦਾ ਫਰੇਮ ਬਹੁਤ ਸੈੱਟ ਆ, ਹਾਈਟ ਵੀ ਇਹਦੀ ਵਧੀਆ, ਹਜੇ ਤਾਂ ਹਜੇ ਕਰੂਗਾ ਹਜੇ 2-3 ਇੰਚ ਹੋਰ ਹਨਾ ਬਾਈ।
ਹਾਈਟ ਹੀ ਵਧੀਆ ਜੀ। ਹਾਂਜੀ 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 ਹਾਂਜੀ, ਕਰੂਗਾ ਬਿਲਕੁਲ ਜੀ।
ਤੇ ਲੱਤਾਂ ਦਾ ਦੇਖ ਲਓ ਤੁਸੀਂ, ਐ ਚਾਰੇ ਲੱਤਾਂ ਇੱਕ ਸਾਰ ਆ ਬਾਈ, ਗੋਡੇ ਗਾਡੇ ਹੱਡ ਗੋਡੇ ਪੂਰੇ ਵਧੀਆ ਹੈਗੇ ਆ, ਖੜਨੀ ਵਧੀਆ ਬੱਕਰੀ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਬਾਈ ਖੁਰਾਕ ਕੀ ਰਹਿੰਦੀ ਆ, ਕੀ ਕੁਛ ਪਾਉਣੇ ਇਹਨੂੰ?
ਬਾਈ ਜੀ ਇਹਨੂੰ ਛੋਲੇ ਪਾਈ ਦੇ ਜੀ, ਕਣਕ ਦਾ ਦਾਣਾ ਪਾਈਦਾ ਜੀ, ਤੇ ਇਹਨੂੰ ਵੜੇਵੇਂ ਪਾਈ ਦੀ ਹੈ, ਮੱਕੀ ਪਾਈ ਦੀ ਹੈ ਜੀ, ਸਾਰਾ ਪਿਆ ਕੇ ਰਿੰਨ ਕੇ।
ਹੂੰ। ਅੱਛਾ, ਠੀਕ ਹੈ। ਪੂਰੀ ਘੈਂਟ ਖੁਰਾਕ ਹੀ ਪਾਉਣੇ ਹੋ।
ਹਾਂ, ਪੂਰੀ ਘੈਂਟ ਆ, ਹਾਂਜੀ। ਉਹ ਦਾਣੇ 'ਚ ਰਿੰਨ ਕੇ ਚੁੱਲ੍ਹੇ ਦੇ ਵਿੱਚ ਫੇਰ ਪਾਈਦਾ ਜੀ, ਠੰਡਾ ਕਰਕੇ ਇਹਨੂੰ ਜੀ। ਹਾਂ ਹਾਂਜੀ, ਰਿੰਨ ਕੇ ਲੇਟੀ ਬਣਾ ਕੇ ਪਾਉਂਦੇ ਜੀ, ਉਵੇਂ ਸੁੱਕਾ ਨਹੀਂ ਪਾਉਂਦੇ ਜੀ, ਬੱਠਲ ਭਰ ਕੇ ਰੱਖ ਕੇ ਫਿਰ ਖਾ ਲੈ।
ਅੱਛਾ, ਰਿੰਨ ਕੇ ਪਾਉਣੇ, ਲੇਟੀ ਬਣਾ ਕੇ। ਅੱਛਾ। ਹੂੰ। ਬੱਕਰੀਆਂ ਲਵਾਈਆਂ ਬਈ ਇਹਦੇ ਤੋਂ?
ਹਾਂਜੀ।
ਕਿੰਨੀਆਂ ਬੱਕਰੀਆਂ ਕ੍ਰੋਸ ਹੋ ਗਈਆਂ?
ਇਹ ਤਾਂ 5 ਬੱਕਰੀਆਂ ਕ੍ਰਾਸ ਹੋ ਗਈਆਂ ਜੀ, ਸੂਈਆਂ ਜੀ।
ਅੱਛਾ, ਸੂਈਆਂ ਹੁਣ?
ਹਾਂਜੀ।
ਕਿਵੇਂ ਦਾ ਰਿਜ਼ਲਟ?
ਰਿਜ਼ਲਟ ਆਪ ਤੇ ਲੈ ਕੇ ਜਾਂਦਾ ਜੀ ਸਾਰਾ ਰਿਜ਼ਲਟ ਜੀ। ਹਾਂਜੀ,
ਅੱਛਾ, ਰਿਜ਼ਲਟ ਬਈ ਫੋਟੋ ਮੈਨੂੰ ਭੇਜ ਦਿਓ, ਆਪਾਂ ਦੋਸਤੋ ਵੀਡੀਓ 'ਚ ਫੋਟੋ ਵੀ ਲਾ ਦਿਆਂਗੇ ਰਿਜ਼ਲਟ ਦੀਆਂ।
ਠੀਕ ਹੈ ਜੀ।
ਤੇ ਆ ਬੱਚੇ ਕਿਹੋ ਜਿਹੇ ਕੱਢਦਾ, ਰੰਗ ਆਪਦੇ ਤੇ ਜਾਂ ਹੋਰ ਰੰਗ?
ਆਪ ਤੇ ਆਪ ਦੇ ਮੱਖੀ ਚੀਨੀ ਕੱਢਦਾ ਜੀ ਇਹ।
ਅੱਛਾ।
ਹਾਂਜੀ ਹਾਂਜੀ
ਬਾਈ ਦੇਖਦੇ ਆ ਜਦੋਂ ਲੋਕ ਉੱਥੇ ਸ਼ੋਅ 'ਚ ਵੀ ਲੈ ਕੇ ਗਏ ਜਾਂ ਹੁਣ ਵੀ ਤੁਹਾਡੇ ਕੋਲੇ ਘਰੇ ਆਉਂਦੇ ਹੋਣਗੇ, ਕੀ ਕਹਿੰਦੇ ਲੋਕ ਬੱਕਰੇ ਬਾਰੇ?
ਹਾਂਜੀ ਹਾਂਜੀ। ਬੱਕਰੇ ਕਹਿੰਦੇ ਵੀ ਬਹੁਤ ਵਧੀਆ ਚੀਜ਼ ਹੈਗੀ ਤੁਹਾਡੇ ਕੋਲੇ, ਬਸ ਸ਼ੋਆਂ ਤੁਸੀਂ ਲਾਓ, ਇਹਦੇ ਬੱਚੇ ਲਓ ਜੀ, ਗਾਂ ਆਪਦਾ ਬਰੀਡ ਤੇ ਕੰਮ ਵਧਾਓ ਜੀ, ਨਾਮ ਬਣਾਓ ਜੀ।
ਹੂੰ
ਗਾਂ ਇਹਦੇ ਜਿਹੜੇ ਬੱਚੇ ਆਉਣਗੇ ਉਹ ਵੀ ਗਾਂ ਸ਼ੋਆਂ 'ਚ ਪਾਉਣ ਵਾਲੇ ਹੈਗੇ ਆ ਜੀ।
ਹੂੰ।
ਮੰਨ ਲਓ ਜਿਹੜੇ ਇਹਦੇ ਬੱਚੇ ਆਉਣਗੇ ਉਹ ਸ਼ੋਆਂ 'ਚ ਲਾਓ ਤੇ ਉਹਨਾਂ ਪਤਾ ਲੱਗੇ ਵੀ ਇਹ ਤਾਂ ਚੰਗਾ ਹੈਗਾ ਗਾ, ਇਹਦੇ ਬੱਚੇ ਵੀ ਸਿਰਾ ਹੀ ਆਉਂਦੇ ਜੀ।
ਅੱਛਾ। ਹੂੰ। ਕਿਸੇ ਨੇ ਮੰਗਿਆ ਨਹੀਂ ਵੀ ਬਾਈ ਵੇਚ ਦੇ ਯਾਰ, ਪੈਸੇ ਲੈ ਲਾ?
ਬਾਈ ਜੀ ਗੰਗਾ ਨਗਰ ਦਾ ਰੇਟ ਲੱਗਿਆ ਸੀਗਾ ਜੀ, ਪਰ ਆਪਾਂ ਦੇਣਾ ਨਹੀਂ ਗਾ ਜੀ।
ਕਿੰਨਾ ਜੀ? ਅੱਛਾ।
ਹਾਂਜੀ, ਗੰਗਾ ਨਗਰ ਉੱਥੇ ਚੌਧਰੀ ਦੇ ਮੁੰਡੇ ਸੀਗੇ ਜੀ, ਉਹਨਾਂ ਰੇਟ ਲਾਇਆ ਸੀਗਾ ਇਹਦਾ ਜੀ।
ਹਾਂਜੀ। ਕਿੰਨੇ ਪੈਸੇ ਕਹਿੰਦੇ ਸੀ?
ਇਹਦਾ 4 ਲੱਖ ਰੁਪਏ ਲੱਗਿਆ ਹੋਇਆ ਜੀ।
ਅੱਛਾ।
ਹਾਂਜੀ, ਪਰ ਆਪਾਂ ਦਿੱਤਾ ਨਹੀਂ ਗਾ ਜੀ। ਹਾਂਜੀ ਹਾਂਜੀ।
ਦਿੱਤਾ ਨਹੀਂ ਫਿਰ ਤੁਸੀਂ ਉੱਥੇ। ਲਓ ਬਈ ਦੇਖੋ ਦੋਸਤੋ।
ਬਾਕੀ ਇੱਕ ਹੋਰ ਹੈ ਜੀ, ਇਹਦਾ ਜਿਹੜਾ ਸਿੰਗ ਆ ਨਾ ਜੀ, ਆਹ ਦੇਖੋ ਜੀ, ਇਹ ਖੁੱਭਿਆ ਨਹੀਂ ਹੋਇਆ ਜੀ।
ਹੂੰ। ਬਈ ਦਿਖਾਈ ਸਿੰਘ ਆ ਕੇ।
ਵੇਖਣ ਨੂੰ ਆਪਾਂ ਨੂੰ ਐਂ ਲੱਗਦਾ ਜੀ ਸਿੰਗ ਬਣਾਉਣੇ ਪੈਣੇ, ਵੱਢਣੇ ਪੈਣਗੇ। ਆਹ ਦੇਖੋ ਜੀ, ਸਾਰਾ ਸਾਫ਼ ਹੈ ਜੀ, ਨਾਲ ਐਂ ਢਲ ਕੇ ਇਹਦੇ ਇੱਥੇ ਐਂ ਆ ਜਾਣਗੇ ਜੀ।
ਹਾਂ, ਆ ਨਾਲ ਢਲਿਆ ਸਿੰਘ ਪੂਰਾ।
ਆਮ ਜਿੰਨੇ ਬੱਕਰੇ ਹੋਣਗੇ ਆਹ ਸਿੰਗ ਨਹੀਂ ਵੇਖਣ ਨੂੰ ਮਿਲਦਾ ਜੀ, ਜਿੰਨਾ ਵੀ ਹੈਗਾ।
ਹੂੰ ਹੂੰ।
ਬਾਕੀ ਤੁਸੀਂ ਆਹ ਦੇਖੋ ਜੀ ਕੰਨ।
ਬਾਕੀ ਬਈ ਆ ਜਿਹੜੀ ਝਾਲਰ ਪੱਟੀ ਆ, ਤੁਹਾਨੂੰ ਆ ਖੋਲ ਕੇ ਦਿਖਾਉਣੇ ਆ।
ਹਾਂ
ਸਾਰੇ ਪਾਸੇ ਬੱਕਰਾ ਬਈ ਓਕੇ ਆ ਜਮਾਂ ਯਾਰ, ਟੈਸਟੀਕਲ ਤੋਂ ਹਨਾ।
ਹਾਂਜੀ ਹਾਂਜੀ ਹਾਂਜੀ।
ਆ ਬਈ ਕੰਨ ਚੱਕੀ ਤਾਂ ਮੜੇ, ਆ ਦੇਖ ਚੱਕੀ ਤਾਂ ਕੰਨ, ਆ ਦੇਖ ਆਹ ਚੀਜ਼ ਆ ਬਈ, ਗੁੰਜਾਇਸ਼ ਆ ਜਿਹੜੀ ਹਨਾ।
ਚੱਲ ਆਹ ਦੇਖੋ ਜੀ।
ਬਾਕੀ ਤਾਂ ਹੁਣ ਗਰਮੀ ਕਰਕੇ ਬੱਕਰੀਆਂ ਬਾਈ ਕਹਿੰਦਾ ਬਾਹਲੀਆਂ ਆਉਂਦੀਆਂ, ਘੱਟ ਜਾਂਦਾ ਬੱਕਰਾ, ਪਰ ਹਜੇ ਵੀ ਆਹ ਦੇਖੋ ਇਧਰੋਂ ਦਿਖਾਈ ਬਈ, ਛਾਤੀ ਛੁੱਤੀ ਪੂਰੀ ਐ ਬੜੀ ਨਾ ਹਨਾ।
ਹਾਂ ਹਾਂਜੀ ਹਾਂਜੀ। ਹਾਂ, ਬਾਕੀ ਆਹ ਦੇਖੋ ਜੀ। ਹਾਂ
ਆਹ ਦੇਖੋ, ਆਹ ਚੀਜ਼ਾਂ ਤੋਂ ਬਣਦੇ ਆ ਬੱਕਰੇ। ਤੇ ਬਈ ਹੁਣ ਜਿਵੇਂ ਕਿਸੇ ਭਰਾ ਨੇ ਬੱਕਰੀ ਕ੍ਰੋਸ ਕਰਾਉਣੀ ਆ ਤੁਹਾਡੇ ਤੋਂ, ਮੰਨ ਲਓ ਨੇੜੇ ਤੇੜੇ ਵਾਲਾ ਜਾਂ ਕੋਈ ਦੂਰੋਂ ਵੀਡੀਓ ਦੇਖ ਕੇ ਆਉਂਦਾ, ਬੱਕਰਾ ਛੱਡ ਦੇਣਾ ਬਈ ਕ੍ਰੋਸਿੰਗ ਤੇ?
ਹਾਂਜੀ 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 ਹਾਂਜੀ, ਛੱਡ ਦਿੰਦੇ ਜੀ।
ਬੱਕਰੀ ਜਿਹੋ ਜਿਹੀ ਮਰਜ਼ੀ ਹੋਵੇ ਕੋਈ ਚੱਕਰ।
ਹਾਂ ਹਾਂ, ਜਿਹੋ ਜਿਹੀ ਮਰਜ਼ੀ ਹੋਈ।
ਅੱਛਾ, ਕਿੰਨੀ ਫੀਸ ਰੱਖੀ ਹੋਈ ਹੈ ਜੀ?
ਆਪਾਂ ਜਾਇਜ਼ ਫੀਸ ਰੱਖੀ ਹੈ, 2000 2000 ਰੱਖੀ ਹੈ ਜੀ।
2000।
ਹਾਂਜੀ
ਲਓ ਬਈ ਆਹ ਵੀ ਬਹੁਤ ਵੱਡੀ ਗੱਲ ਆ ਬਈ, ਜਿਹੜੇ ਬੱਕਰੇ ਮੇਲਿਆਂ ਤੇ ਜਿੱਤਦੇ ਆ, ਪਹਿਲੀ ਗੱਲ ਤਾਂ ਛੇਤੀ ਕਿਤੇ ਕੋਈ ਛੱਡਦਾ ਨਹੀਂ ਬਾਹਰ, ਤੇ ਜਦੋਂ ਛੱਡਦੇ ਆ ਫਿਰ 5-5 10-10 ਹਜ਼ਾਰ ਫੀਸ ਮੰਗ ਲੈਂਦੇ ਆ, ਤੇ ਆ ਬਾਈ ਨੇ ਜਮਾਂ ਜਾਇਜ਼ ਫੀਸ ਰੱਖੀ ਆ, ਆਪਾਂ ਕਹਿੰਦੇ ਵੀ ਕੋਈ ਜ਼ਿਆਦੇ ਨਹੀਂ।
ਹਾਂਜੀ ਹਾਂਜੀ ਹਾਂਜੀ
ਤੁਸੀਂ ਵੀ ਬਾਕੀ ਕਮੈਂਟ ਕਰਕੇ ਦੱਸ ਦਿਓ 2000 ਫੀਸ ਇਹ ਜਾਨਵਰ ਦੀ ਬਣਦੀ ਆ ਕਿ ਨਹੀਂ।
ਬਾਕੀ ਹਾਂਜੀ, ਬਾਕੀ ਜਗਮੀਤ ਬਾਈ ਜੀ, ਆਪਾਂ ਤਾਂ ਆਹ ਕਹਿੰਦੇ ਆ ਵੀ ਹਰੇਕ ਬੰਦੇ ਨੂੰ ਸ਼ੌਂਕ ਪਵੇ ਜਾਨਵਰ ਦਾ, ਇਹਦੇ ਬੱਚੇ ਜਾਣ ਘਰੇ ਨਾ ਚੱਲੂਗਾ ਇਹਦਾ, ਹਨਾ ਜੀ।
ਬੱਕਰੇ ਰੱਖਣੇ ਬਹੁਤ ਔਖੇ ਆ।
ਇਸ ਕਰਕੇ ਆਪਾਂ ਪਹਿਲੇ ਇੰਨੇ ਪੈਸੇ ਮਿਲੇ ਸ਼ੌਂਕ ਨਾ ਮਰੇ ਅਗਲੇ ਦਾ ਜੀ, ਵੀ ਅਗਲਾ ਉਹਨਾਂ ਕੁ ਮੰਗੋ ਵੀ ਜਿੰਨਾਂ ਨੂੰ ਮਹਿਸੂਸ ਨਾ ਹੋਵੇ ਤੇ ਉਹਦੇ ਘਰੇ ਬੱਚੇ ਵਧੀਆ ਪੈਦੇ ਹੋਣ।
ਹਾਂਜੀ। ਠੀਕ ਹੈ ਬਾਈ।
ਹਾਂਜੀ ਹਾਂਜੀ
ਸ਼ੇਰੂ ਨਾਂ ਇਹਦਾ ਬਾਈ, ਤੇ ਕੁਆਲਟੀਆਂ ਦੇਖ ਲਓ, ਟੈਸਟੀਕਲ, ਹੱਡਾਂ ਪੈਰਾਂ ਦਾ, ਪੂਛ ਦਾ, ਸਾਰੇ ਪਾਸੋਂ ਵੀ ਜਾਨਵਰ ਹੈਗਾ ਓਕੇ।
ਹਾਂ ਹਾਂਜੀ
ਪਿੰਡ ਆ ਗੋਬਿੰਦਗੜ੍ਹ, ਕੁੰਡਲਾ ਪਿੰਡ ਮਸ਼ਹੂਰ ਆ, ਤੂੰ ਨਾਲ ਹੀ ਆ, ਤੇ ਅਬੋਹਰ ਵੀ ਇੱਥੋਂ ਨੇੜੇ ਆ ਹਨਾ, 4 ਕਿਲੋਮੀਟਰ ਆ।
ਹਾਂਜੀ। ਹੋਰ 4 ਕਿਲੋਮੀਟਰ ਦੂਰ ਤੇ ਰਹਿੰਦਾ ਜੀ। ਹਾਂਜੀ।
ਤੇ ਬਾਈ ਦਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ, ਸੰਪਰਕ ਕਰ ਲਿਓ ਬਾਈ ਨਾਲ। ਬਾਈ ਦਾ ਬੱਚਾ ਬੁੱਚਾ ਹੈਗਾ ਵਿਕਾਊ ਕੋਈ ਹੁਣ ਆਪਣੇ ਕੋਲੇ?
ਨਹੀਂ, ਆਪਣੇ ਕੋਲ ਬੱਚਾ ਤਾਂ ਹੈ ਨਹੀਂ ਇਹਦਾ ਜੀ। ਹਾਂਜੀ, ਹਾਂ, ਕ੍ਰੋਸਿੰਗ ਛੱਡ ਦੇਂਗੇ ਜੀ।
ਅੱਛਾ, ਕ੍ਰੋਸਿੰਗ ਤੇ ਛੱਡ ਦਿਓਗੇ। ਬਾਕੀ ਬਾਈ ਜਦੋਂ ਬੱਕਰੀਆਂ 5-6 ਮਹੀਨੇ ਤੱਕ ਸੂਣਗੀਆਂ, ਉਦੋਂ ਬਾਈ ਬੱਚੇ ਵੀ ਦੇਊਗਾ।
ਹਾਂਜੀ ਹਾਂਜੀ
ਇਸ ਟਾਈਮ ਇਹ ਬੱਕਰਾ ਕ੍ਰੋਸਿੰਗ ਲਈ ਓਪਨ ਆ। ਕਿਸੇ ਵੀ ਭਰਾ ਨੇ ਦੂਰੋਂ ਨੇੜੇ ਆਉਣਾ, ਬੱਕਰੀ ਆਪਦੀ ਕ੍ਰੋਸ ਕਰਾਉਣੀ ਆ, ਬਾਈ ਨਾਲ ਸੰਪਰਕ ਕਰ ਲਿਓ, ਪੂਰਾ ਬਾਈ ਮਾਨਤਾਨ ਕਰੂਗਾ। ਤੇ ਬੱਕਰਾ ਬਹੁਤ ਵਧੀਆ ਬਾਈ, ਇਹਦੇ ਬੱਚਿਆਂ ਦੀ ਫੋਟੋ ਵੀ ਲਾਤੀ ਆਪਾਂ, ਰਿਜ਼ਲਟ ਵੀ ਇਹਦਾ ਇੱਕ ਨੰਬਰ ਆ।
ਹਾਂਜੀ।
ਠੀਕ ਆ ਬਾਈ, ਹੋਰ ਕੋਈ ਗੱਲਬਾਤ?
ਬਸ ਗੱਲਬਾਤ ਇਹ ਬਾਈ ਜੀ ਵੀ ਬਰੀਡ ਤੇ ਕੰਮ ਕਰੋ। ਮੇਰਾ ਕਹਿਣ ਦਾ ਮਤਲਬ ਇਹ ਹੈ ਜੀ ਵੀ ਤੁਸੀਂ ਦੇਸੀ ਕੰਮ ਤੇ ਨਾ ਕਰੋ, ਬਰੀਡ ਤੇ ਕੰਮ ਕਰੋ। ਜੇ ਤੁਸੀਂ 10 ਬੱਕਰੇ ਰੱਖਣੀ ਉਹਦੇ ਤੇ 2 ਹੀ ਰੱਖ ਲਓ, ਪਰ ਰੱਖੋ ਚੰਗੇ। ਜੇ ਕੋਈ ਤੁਹਾਡੇ ਘਰੇ ਆ ਕੇ ਕੋਈ ਬੰਦਾ ਆਉਂਦਾ, ਕੋਈ ਆ ਕੇ ਐਂ ਨਾ ਆਖੇ ਵੀ ਇਹ ਤੁਸੀਂ ਕੀ ਦੇਸੀ ਮਾਲ ਬਣ ਰੱਖਿਆ, ਵੀ ਆ ਕੇ ਬੰਦੇ ਰੂਹ ਖੁਸ਼ ਹੋ ਜੇ ਵੀ ਵਾਕਈ ਘਰੇ ਕੋਈ ਕਿਸੇ ਦੀ ਚੀਜ਼ ਖੜੀ ਹੈ।
ਸਹੀ ਹੈ ਬਾਈ, ਸਹੀ ਹੈ।
ਠੀਕ ਹੈ ਜੀ। ਬਾਕੀ ਇਹ ਜਾਨਵਰ ਨੇ ਆਪਾਂ ਆਪਣਾ ਨਾਂ ਬਣਾਇਆ ਜੀ ਪੂਰਾ। ਠੀਕ ਹੈ ਜੀ। ਮੈਨੂੰ ਕੌਣ ਜਾਣਦਾ, ਚਨਾਈ ਦੇ ਤਾਂ ਮਿਸਤਰੀ ਹੋਰ ਹੀ ਬਹੁਤ ਹੈ ਜੀ, ਪਰ ਇਸ ਬੰਦੇ ਨੇ ਮੈਨੂੰ ਬਹੁਤ ਦੂਰ ਤੱਕ ਮਤਲਬ ਨਾਮ ਦਿੱਤਾ ਜੀ ਆਪਣਾ।
ਹਾਂਜੀ, ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਇੱਕ ਬਾਈ ਨਵਾਂ ਕੰਮ ਆ ਤੁਹਾਡੇ ਲਈ, ਜਿਵੇਂ ਸੀਗਾ 4 ਸਾਲ ਹੋ ਗਏ, ਤੁਹਾਨੂੰ ਬੱਕਰੀ ਪਾਲਣ ਦਾ ਕਿੱਤਾ ਕਿਵੇਂ ਦਾ ਲੱਗਿਆ?
ਹਾਂਜੀ ਹਾਂਜੀ।
ਜਿਹੜੇ ਹੋਰ ਨੌਜਵਾਨ ਆਉਣਾ ਚਾਹੁੰਦੇ, ਤੁਸੀਂ ਕੀ ਸਲਾਹ ਦੇਣੀ ਚਾਹੋਗੇ?
ਮੈਂ ਤਾਂ ਕਹਿਣਾ ਆਓ ਜੀ, ਇਸ ਖੇਤਰ ਦੇ ਵਿੱਚ ਬਹੁਤ ਵਧੀਆ ਕੰਮ ਹੈ ਜੀ, ਬਰੀਡ ਤੇ ਕੰਮ ਕਰੋ, ਥੋੜ੍ਹਾ ਸਬਰ ਰੱਖ ਲਓ। ਕੋਈ ਜੇ ਆਪਾਂ ਅੱਜ ਤੋਂ ਕੰਮ ਸ਼ੁਰੂ ਕਰਦੇ ਹਾਂ ਤਾਂ ਮੰਨ ਲਓ 5 ਸਾਲ ਲੱਗਦੇ ਆ, 5 ਸਾਲ ਦੇ ਵਿੱਚ ਤੁਹਾਨੂੰ ਆਟੋਮੈਟਿਕਲੀ ਤੁਹਾਡਾ ਨਾਂ ਬਣਨਾ ਅਤੇ ਤੁਹਾਨੂੰ ਕਮਾਈ ਪੈਣ ਲੱਗਦੀ।
ਹੂੰ
ਜੇ ਅੱਜ ਹੀ ਤੁਸੀਂ ਜਾਨਵਰ ਲਿਆ ਕੇ ਤੁਸੀਂ ਆਖੋ ਵੀ ਅੱਜ ਹੀ ਮੈਨੂੰ 50,000 ਦਾ ਪ੍ਰੋਫਿਟ ਦੇ ਦੇ, ਇਹ ਚੀਜ਼ ਕਦੇ ਵੀ ਨਹੀਂ ਹੁੰਦੀ।
ਹੂੰ ਹਾਂਜੀ।
ਠੀਕ ਹੈ ਜੀ। ਸਬਰ ਰੱਖੋ, 5 ਸਾਲ ਲੱਗੂਗਾ, ਖਰਚਾ ਵੀ ਖਾਂਦੇ ਆ ਜੀ ਇਹ, ਖਰਚਾ ਖਾਣਗੇ ਫਿਰ ਤੁਹਾਡਾ ਨਾਂ ਬਣੂਗਾ। ਠੀਕ ਹੈ ਜੀ।
ਸਹੀ ਹੈ ਬਾਈ।
ਇਕੱਲੇ ਘਾਵਾਂ 'ਤੇ ਨਹੀਂ ਇਹ ਜਾਨਵਰ ਤਿਆਰ ਹੁੰਦੇ ਜੀ।
ਹਾਂ, ਦਾਣੇ ਪੱਠੇ ਦਾ ਬਈ ਪਾਉਣੇ ਪੈਂਦੇ ਆ।
ਜੇ ਆਪਾਂ ਘਾਹ ਸਿੱਟਦੇ, ਹਾਂਜੀ, ਦਾਣਾ, ਹਾਂਜੀ ਹਾਂਜੀ, ਮਿਹਨਤ ਕਰਨੀ ਪੈਂਦੀ ਹੈ ਜੀ ਪੂਰੀ।
ਤੇ ਬਾਕੀ ਪਰਿਵਾਰ ਦਾ ਵਧੀਆ ਸਹਿਯੋਗ ਆ ਬਾਈ?
ਬਹੁਤ ਵਧੀਆ ਸਹਿਯੋਗ ਹੈ ਜੀ। ਮੈਂ ਤਾਂ ਕੰਮ 'ਤੇ ਹੁੰਦਾ, ਪਰਿਵਾਰ ਹੀ ਮੋਰ ਸਾਂਭਦਾ ਸਾਰਾ, ਨੀਰਾ ਪੱਠਾ ਉਹ ਹੀ ਕਰਦਾ ਜੀ, ਦਾਣਾ ਦੂਣਾ ਉਹ ਹੀ ਪਾ ਕੇ ਰੱਖ ਦਿੰਦੇ ਜੀ।
ਠੀਕ ਹੈ। ਬਾਕੀ ਬੱਕਰਾ ਠੰਡਾ ਬਹੁਤ ਆ ਬਈ, ਆਹ ਦੇਖ ਲਓ ਖੜਾ ਨਾ ਗਊਆਂ ਨੂੰ ਜਮਾਂ ਜਿਵੇਂ ਮਰਜ਼ੀ, ਨਹੀਂ ਬੋਕ ਬਹੁਤ ਤੰਗ ਕਰਦੇ ਆ, ਸਾਫ਼ ਬਹੁਤ ਆ ਬੱਕਰਾ।
ਹਾਂਜੀ ਹਾਂਜੀ ਹਾਂ ਹਾਂ। ਬਾਕੀ ਜਾਨਵਰ ਦਾ ਪਿੱਠਾ ਵੇਖੋ ਤੁਸੀਂ, ਇੱਧਰ ਵਿਖਾਓ ਜੀ ਆ ਕੇ।
ਬਹੁਤ ਸੋਹਣਾ ਬੱਕਰਾ ਬਈ,
ਹੈਂ, ਪਿੱਠਾ ਐਂ ਲੱਗਦਾ ਜਿਵੇਂ ਪੂਰੀ ਝੋਟੀ ਦਾ ਹੋਵੇ, ਝੋਟੇ ਦਾ ਵੇਖੋ ਹੈਂ, ਟੈਸਟੀਕਲਾਂ ਐ ਨਹੀਂ ਜਿਵੇਂ ਉੱਚੇ ਨੀਵੇਂ ਹੁਣ, ਪੂਰੇ ਇੱਕ ਸਾਰ ਆ ਜੀ।
ਟੈਸਟੀ ਟੂਸਟੀਕਲ ਜਮਾਂ ਓਕੇ ਆ। ਬਹੁਤ ਵਧੀਆ ਬਾਈ।
ਹਾਂ,
ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ।
ਠੀਕ ਹੈ ਜੀ।
ਬੱਕਰਾ ਬਹੁਤ ਸੋਹਣਾ ਬਾਈ ਦਾ, ਮਿਹਨਤ ਆ ਬਾਈ ਦੀ ਹਨਾ।
ਹਾਂਜੀ।
ਤੇ ਦੋਸਤੋ ਜਰੂਰ ਬਾਈ ਨਾਲ ਸੰਪਰਕ ਕਰਿਓ, ਜਿਨ੍ਹਾਂ ਨੇ ਵੀ ਕਿਸੇ ਨੇ ਬੱਕਰੀਆਂ ਕ੍ਰੋਸ ਕਰਾਉਣੀਆਂ ਤਾਂ ਬੱਚੇ ਬਹੁਤ ਸੋਹਣੇ ਕੱਢਦਾ ਬਰੀਡਰ। ਅਸੀਂ ਵੀ ਬਾਈ ਕੋਲੇ ਦੇਖੀਆਂ ਫੋਟੋਆਂ ਬੱਚਿਆਂ ਦੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ 5-6 ਮਹੀਨੇ ਤੱਕ ਬਾਈ ਕੋਲੇ ਬੱਚੇ ਵੀ ਆਉਣਗੇ ਇਸ ਬਰੀਡਰ ਦੇ।
ਉਦੋਂ ਬਾਈ ਬੱਚੇ ਵੀ ਦੇਊਗਾ।
ਹਾਂ,
ਤੇ ਹੁਣ ਜੇ ਕਿਸੇ ਨੇ ਬੱਕਰੀ ਕ੍ਰੋਸ ਕਰਾਉਣੀ ਹੈ, ਬਾਈ ਨਾਲ ਸੰਪਰਕ ਕਰ ਲਿਓ।
ਬਾਕੀ ਇੱਕ ਗੱਲ ਹੋਰ ਹੀ, ਬੱਚੇ ਦੇਣ ਨੂੰ ਆਪਾਂ ਦੇ ਦਿੰਦੇ ਜੀ, ਪਰ ਹੁਣ ਛੇ ਦੰਦ ਤੇ ਲਾ ਕੇ ਆਪਾਂ ਬੱਕਰੀ ਕ੍ਰਾਸ ਕਰਾਇਆ ਕਰਾਂਗੇ ਜੀ। ਬੇਗਾਂ ਆਪਾਂ ਨੂੰ ਵੇਖਣ ਦੀ ਲੋੜ ਨਹੀਂ ਜੀ। ਹੁਣ ਜੇ ਇਹ ਬੱਕਰਾ ਕ੍ਰਾਸ ਬੱਕਰੀ ਕਰੂਗਾ ਨਾ ਜੀ, ਤੇ ਮੰਨ ਲਓ 2 ਜਾਂ 3 ਬੱਚੇ ਦਊਗਾ ਜੀ। ਇਹ ਤਿੰਨ ਝੋਲੀਆਂ 'ਚ ਇੱਕ ਸੀਗਾ ਜੀ ਇਹ।
ਅੱਛਾ, ਤਿੰਨ ਬੱਚਿਆਂ ਚੋਂ ਇੱਕ ਸੀ।
ਉਵੇਂ ਹੈ ਜੀ ਇਹ। ਹਾਂਜੀ, ਤਿੰਨ ਸੀ, ਦੋ ਪੱਠਾਂ ਸੀ, ਇੱਕ ਇਹ ਬੱਕਰਾ ਸੀਗਾ ਜੀ।
ਅੱਛਾ।
ਠੀਕ ਹੈ ਜੀ। ਇੱਕ ਮੱਖੀ ਚੀਨੀ ਇਹਦੀ ਭੈਣ ਪੱਠ ਹੈ, ਇੱਕ ਕਾਲੀ ਸੀਗੀ ਜੀ, ਇੱਕ ਇਹ ਸੀਗਾ ਜੀ।
ਹਾਂ,
ਇਹ ਕਹਿਰਾਂ 'ਚੋਂ ਹੈ ਨਹੀਂਗਾ ਜੀ।
ਅੱਛਾ, ਠੀਕ ਹੈ,
ਹਾਂਜੀ, ਇਹ ਜੇ ਬੱਕਰੀ ਕ੍ਰੋਸ ਕਰੂਗਾ 3 ਜਾਂ 4 ਬੱਚੇ ਦਊਗਾ ਜੀ।
ਠੀਕ ਹੈ ਬਾਈ।
ਉਹ ਚੀਜ਼ ਹੈ ਜੀ। ਹਾਂ ਹਾਂ ਹਾਂ,
ਨਹੀਂ ਠੀਕ ਹੈ ਬਾਈ, ਬਹੁਤ ਸੋਹਣਾ ਬੱਕਰਾ ਹਨਾ। ਬਾਕੀ ਬਾਈ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਦੇਖਣ ਦੇ ਲਈ ਧੰਨਵਾਦ ਸਾਰਿਆਂ ਦਾ। ਲਾਈਕ ਸ਼ੇਅਰ ਜਰੂਰ ਕਰਿਆ ਕਰੋ ਤੇ ਬਾਈ ਦਾ ਵੀ ਧੰਨਵਾਦ ਬਹੁਤ ਬਹੁਤ, ਜਿਹਨੇ ਸਾਨੂੰ ਇੰਨੀ ਦੂਰ ਬੁਲਾਇਆ ਤੇ ਆਪਦਾ ਜਾਨਵਰ ਦਿਖਾਇਆ ਤੁਹਾਨੂੰ।
ਧੰਨਵਾਦ।
ਧੰਨਵਾਦ ਜੀ।